ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਜਾਣਾਂਗੇ ਕਿ ਤੁਸੀਂ ਜਾਂ ਮੈਂ, ਆਪਾਂ ਸਾਰੇ ਅਗਲੇ ਜਨਮ 'ਚ ਕਿਹੜੀ ਜੂਨੀ ਪ੍ਰਾਪਤ ਕਰਾਂਗੇ ਤਾਂ ਕਿਵੇਂ, ਅੰਤ ਵੇਲੇ ਕੀ ਸੋਚਦੇ ਹੋਏ ਕਿਹੜਾ ਜਨਮ ਮਿਲੇਗਾ। ਵੈਸੇ ਤਾਂ ਬੰਦੇ ਦੇ ਕਰਮਾਂ ਮੁਤਾਬਕ ਹੀ ਸਭ ਕੁਝ ਇੱਥੇ ਹੁੰਦਾ ਹੈ, ਪਰ ਕੁਝ ਕਰਮ ਐਸੇ ਹੁੰਦੇ ਹਨ ਕਿ ਜਦੋਂ ਸਾਨੂੰ ਮੌਤ ਆਉਂਦੀ ਹੈ ਤਾਂ ਸਭ ਕੁਝ ਭੁੱਲ ਕੇ ਸਾਨੂੰ ਇਹ ਬਹੁਤ ਹੀ ਬਰੀਕੀ 'ਚ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਅਗਲੇ ਜਨਮ ਵਿੱਚ ਅਸੀਂ ਕੀ ਹੋਵਾਂਗੇ ਜਾਂ ਕਿਹੜੀ ਜੂਨੀ ਪ੍ਰਾਪਤ ਕਰਾਂਗੇ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜਾਂ ਸੁਣਿਓ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਅਤੇ ਚੰਗੀ ਲੱਗਣ ਤੇ ਵੀਡੀਓ ਨੂੰ ਇੱਕ ਲਾਈਕ ਵੀ ਕਰਿਓ ਜੀ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਨਾਲ ਕਮੈਂਟ 'ਚ ਤੁਸੀਂ ਜਿਸ ਵੀ ਭਗਵਾਨ ਨੂੰ ਮੰਨਦੇ ਹੋ, ਅੱਲਾ, ਗੋਡ ਜਾਂ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਉਣਾ ਜੀ। ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ ਜੀ ਅਗਲੇ ਜਨਮ ਬਾਰੇ। ਨੰਬਰ 1, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਲ ਬਲ ਅਵਤਰੈ। 526 ਨੰਬਰ ਪੰਨਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਲਿਖਿਆ ਅਤੇ ਦੱਸਿਆ ਗਿਆ ਹੈ, ਜੋ ਇਨਸਾਨ ਅੰਤ ਵੇਲੇ ਭਾਵ ਕਿ ਜਦੋਂ ਮੌਤ ਆਉਂਦੀ ਹੈ, ਲక్ష్ਮੀ, ਮਾਇਆ, ਧਨ ਪਦਾਰਥਾਂ ਨੂੰ ਯਾਦ ਕਰਦਾ ਇਸ ਸਰੀਰ ਦਾ ਪਰਿਤਿਆਗ ਕਰਦਾ ਹੈ, ਉਸ ਨੂੰ ਅਗਲਾ ਜਨਮ ਸੱਪ ਦੀ ਜੂਨੀ ਦਾ ਮਿਲਦਾ ਹੈ ਅਤੇ ਉਹ ਬਾਰ-ਬਾਰ ਇਸੇ ਜੂਨੀ ਵਿੱਚ ਭਟਕਦਾ ਰਹਿੰਦਾ ਹੈ। ਇਸ ਲਈ ਜਿਉਂਦੇ ਜੀ ਤਾਂ ਮਾਇਆ ਲక్ష్ਮੀ ਦੀ ਲੋੜ ਹੈ, ਕਿਉਂਕਿ ਮਾਇਆ ਹੀ ਸਭ ਦਾ ਗੁਜ਼ਾਰਾ ਕਰਦੀ ਹੈ। ਇਸ ਲਈ ਜੇਕਰ ਐਸੀਆਂ ਟੇਢੀਆਂ ਜੂਨਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਅੰਤ ਸਮੇਂ ਭਗਵਾਨ ਸ਼੍ਰੀ ਪਰਮੇਸ਼ਰ ਨੂੰ ਯਾਦ ਕਰਕੇ ਹੀ ਇਸ ਸਰੀਰ ਦਾ ਪਰਿਤਿਆਗ ਕਰਨਾ ਚਾਹੀਦਾ ਹੈ। ਇਹ ਬਿਲਕੁਲ 101% ਸੱਚ ਹੀ ਹੈ। ਨੰਬਰ 2, ਅੰਤਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੋ ਮਰੈ, ਬੇਸਵਾ ਜੂਨ ਬਲ ਬਲ ਅਵਤਰੈ। ਜੇਕਰ ਕੋਈ ਪੁਰਸ਼ ਜਾਂ ਔਰਤ ਇੱਕ ਦੂਜੇ ਨੂੰ ਯਾਦ ਕਰਦੇ ਹੋਏ ਮਰ ਜਾਣ ਤਾਂ ਜਾਂ ਮਰਨ ਵੇਲੇ ਯਾਦ ਇੱਕ ਦੂਜੇ ਨੂੰ ਕਰਨ ਤਾਂ ਉਹਨਾਂ ਦੋਵਾਂ ਨੂੰ ਬੇਸਵਾ ਦੀ ਜੂਨ ਵਿੱਚ ਬਾਰ-ਬਾਰ ਭਟਕਣਾ ਪੈਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਅਗਲਾ ਜਨਮ ਇਹੋ ਜਿਹਾ ਨਾ ਹੋਵੇ ਤਾਂ ਅੰਤ ਦੇ ਸਮੇਂ ਭਾਵ ਜਦੋਂ ਮੌਤ ਆਵੇ ਤਾਂ ਤੁਹਾਨੂੰ ਪਰਮਾਤਮਾ ਦਾ ਧਿਆਨ ਕਰਨਾ ਚਾਹੀਦਾ ਹੈ, ਤਾਂ ਹੀ ਤੁਸੀਂ ਐਸੀਆਂ ਟੇਢੀਆਂ ਜੂਨਾਂ ਤੋਂ ਬਚ ਕੇ ਮੁਕਤੀ ਪ੍ਰਾਪਤ ਕਰ ਸਕਦੇ ਹੋ। ਨੰਬਰ 3, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸ਼ੂਕਰ ਜੂਨ ਬਲ ਬਲ ਅਵਤਰੈ। ਗੁਰੂ ਜੀ ਆਖਦੇ ਹਨ ਕਿ ਜੇਕਰ ਕੋਈ ਅੰਤ ਦੇ ਸਮੇਂ ਜਦੋਂ ਮੌਤ ਆਉਂਦੀ ਹੈ ਤਾਂ ਜੇ ਕੋਈ ਆਪਣੇ ਬੱਚਿਆਂ ਨੂੰ ਯਾਦ ਕਰਦਾ ਮਰ ਜਾਏ ਜਾਂ ਉਹਨਾਂ ਦਾ ਫਿਕਰ ਕਰੇ ਕਿ ਮੇਰੇ ਤੋਂ ਬਾਅਦ ਇਹਨਾਂ ਦਾ ਕੀ ਬਣੇਗਾ ਜਾਂ ਮੇਰੇ ਕੋਈ ਔਲਾਦ ਨਹੀਂ, ਮੈਂ ਦੁਨੀਆ ਤੋਂ ਸੱਖਣਾ ਜਾ ਰਿਹਾ ਹਾਂ, ਐਸਾ ਸੋਚਦਾ ਮਰ ਜਾਏ ਤਾਂ ਉਹਨੂੰ ਸੂਰੀ ਦੀ ਜੂਨੀ ਪ੍ਰਾਪਤ ਹੁੰਦੀ ਹੈ। ਈਸ਼ਵਰ ਕਹਿੰਦਾ ਹੈ ਕਿ ਲੈ ਹੁਣ ਰੱਜ ਲੈ ਬੱਚਿਆਂ ਨਾਲ, ਦੇਖ ਲਓ ਫਿਰ ਸੂਰੀ ਦੇ 18-18 ਬੱਚੇ ਪੈਦਾ ਹੁੰਦੇ ਹਨ। ਇਹ ਤੁਹਾਡੇ ਅੰਤ ਵੇਲੇ ਬੱਚਿਆਂ ਨੂੰ ਯਾਦ ਕੀਤੇ ਜਾਣ ਦਾ ਫਲ ਹੈ। ਗੌਰ ਕਰ ਲਓ, ਸਮਾਂ ਸਾਰਿਆਂ ਕੋਲ ਸੀਮਤ ਹੀ ਹੈ, ਇਸ ਲਈ ਇਹ ਖਾਸ ਹੀ ਧਿਆਨ ਰੱਖਣਾ, ਜਦੋਂ ਮੌਤ ਆਵੇ ਸਭ ਕਾਸੇ ਨੂੰ ਛੱਡ ਕੇ ਕੇਵਲ ਤੇ ਕੇਵਲ ਪਰਮਾਤਮਾ ਵਾਹਿਗੁਰੂ ਨੂੰ ਹੀ ਚੇਤੇ ਕਰਨਾ ਹੈ, ਜਾਂ ਤੁਸੀਂ ਜਿਸ ਧਰਮ ਨੂੰ ਮੰਨਦੇ ਹੋ ਆਪਣੇ ਭਗਵਾਨ ਦਾ ਨਾਮ ਜਪਦੇ ਹੋਏ ਇਸ ਸਰੀਰ ਨੂੰ ਛੱਡਣਾ ਹੈ। ਨੰਬਰ 4, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੂਨ ਬਲ ਬਲ ਅਵਤਰੈ। ਇੱਥੇ ਗੁਰੂ ਜੀ ਆਖਦੇ ਹਨ ਕਿ ਜੇਕਰ ਕੋਈ ਵਿਅਕਤੀ ਅੰਤ ਵੇਲੇ, ਭਾਵ ਕਿ ਜਦੋਂ ਮੌਤ ਆਵੇ ਉਸ ਵਕਤ ਆਪਣੇ ਘਰ ਜਾਂ ਮੰਦਰ ਨੂੰ ਯਾਦ ਕਰਦਾ ਮਰ ਜਾਏ ਤਾਂ ਉਸ ਨੂੰ ਪ੍ਰੇਤ ਦੀ ਜੂਨੀ ਪ੍ਰਾਪਤ ਹੁੰਦੀ ਹੈ। ਫਿਰ ਉਹ ਬੁਰੀ ਹਵਾ, ਆਤਮਾ, ਬੁਰੀ ਛਾਇਆ ਪ੍ਰੇਤ ਬਣ ਕੇ ਉੱਥੇ ਹੀ ਭਟਕਦਾ ਰਹਿੰਦਾ ਹੈ। ਜੇਕਰ ਕੋਈ ਵਿਅਕਤੀ ਭੂਤਾਂ ਪ੍ਰੇਤਾਂ ਦੀ ਜੂਨਾਂ ਤੋਂ ਬਚਣਾ ਚਾਹੁੰਦਾ ਹੈ ਤਾਂ ਵੈਸੇ ਤਾਂ ਸਾਰੀ ਉਮਰ ਬੰਦੇ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਪਰ ਕਈ ਮਜਬੂਰੀ ਵਸ ਨਹੀਂ ਜਪ ਸਕਦੇ, ਪਰ ਉਹਨਾਂ ਨੂੰ ਇਹ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਮੌਤ ਆਵੇ ਕੇਵਲ ਤੇ ਕੇਵਲ ਰੱਬ ਨੂੰ ਹੀ ਯਾਦ ਕਰਨਾ ਹੈ, ਹੋਰ ਕਿਸੇ ਨੂੰ ਨਹੀਂ, ਕਿਉਂਕਿ ਤੁਸੀਂ ਆਪਾਂ ਹੋਰ ਸਭ ਥਾਵਾਂ ਤੋਂ ਬਚ ਸਕਦੇ ਹਾਂ, ਪਰ ਜਿਸ ਦਿਨ ਮੌਤ ਆ ਗਈ ਉਹ ਨਹੀਂ ਟਲਦੀ, ਉਹ ਸਾਨੂੰ ਨਾਲ ਹੀ ਲੈ ਕੇ ਜਾਊ, ਉਹਨੇ ਸਾਡਾ ਖਹਿੜਾ ਨਹੀਂ ਛੱਡਣਾ। ਜੇ ਆਪਾਂ ਰੱਬ ਨੂੰ ਯਾਦ ਕਰਦੇ ਹੋਏ ਇਸ ਸਰੀਰ ਦਾ ਪਰਿਤਿਆਗ ਕਰਾਂਗੇ ਤਾਂ ਮਰਨਾ ਵੀ ਸੌਖਾ ਹੋ ਜਾਊ ਤੇ ਨਾਲੇ ਮਾੜੀਆਂ ਟੇਢੀਆਂ ਜੂਨਾਂ 'ਚ ਭਟਕਣਾ ਨਹੀਂ ਪਊ। ਨੰਬਰ 5, ਅੰਤ ਕਾਲ ਜੋ ਨਰੈਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ ਪਤੰਬਰ ਵਾਕੈ ਹਿਰਦੈ ਬਸੈ। ਜੋ ਵਿਅਕਤੀ ਅੰਤ ਦੇ ਸਮੇਂ ਮੌਤ ਆਉਣ ਵਕਤ ਪਰਮਾਤਮਾ ਦਾ ਸਿਮਰਨ ਕਰਦਾ ਹੈ, ਪਰਮਾਤਮਾ ਦੀ ਯਾਦ ਵਿੱਚ ਹੀ ਸਰੀਰ ਦਾ ਪਰਿਤਿਆਗ ਕਰਦਾ ਹੈ, ਉਹ ਸਿੱਧਾ ਹੀ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਉਹਨੂੰ ਕਿਸੇ ਵੀ ਜੂਨਾਂ ਵਿੱਚ ਭਟਕਣਾ ਨਹੀਂ ਪੈਂਦਾ ਅਤੇ ਪੀਲੇ ਵਸਤਰਾਂ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਰਾਮ ਅੱਲਾ ਗੋਡ ਉਸ ਦੇ ਦਿਲ ਅੰਦਰ ਸਦੀਵੀ ਹੀ ਵਸ ਜਾਂਦਾ ਹੈ। ਸੋ ਦੋਸਤੋ, ਭੈਣੋ, ਭਰਾਵੋ, ਮੇਰਿਓ ਮਾਤਾਵੋ ਅਤੇ ਮੇਰੇ ਪਿਤਾ ਸਮਾਨ ਬਜ਼ੁਰਗੋ, ਆਪਾਂ ਸਭ ਨੇ ਇੱਕ ਨਾ ਇੱਕ ਦਿਨ ਇਸ ਧਰਤੀ ਤੋਂ ਚਲੇ ਜਾਣਾ ਹੈ। ਪਤਾ ਨਹੀਂ ਮੁੜ ਕੇ ਕਦੋਂ ਮਿਲਾਂਗੇ ਜਾਂ ਨਹੀਂ। ਇਸ ਲਈ ਰਹਿੰਦੇ ਸਮੇਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਸਮਾਂ ਪਵਿੱਤਰ ਬਣਾ ਲਓ। ਇੱਥੋਂ ਨਾਲ ਕੁਝ ਨਹੀਂ ਜਾਣਾ, ਖਾਲੀ ਆਏ ਸੀ ਖਾਲੀ ਜਾਣਾ। ਇੱਕ ਚੀਜ਼ ਜ਼ਰੂਰ ਨਾਲ ਆਈ ਸੀ, ਉਹ ਨੇ ਸਾਡੇ ਕਰਮ। ਜਿਸ ਦਿਨ ਇੱਥੋਂ ਜਾਣਾ ਉਸ ਦਿਨ ਵੀ ਸਾਡੇ ਕਰਮਾਂ ਨੇ ਹੀ ਸਾਡੇ ਨਾਲ ਜਾਣਾ ਹੈ। ਇਸ ਲਈ ਚੰਗੇ ਕਰਮ ਕਮਾਉਂਦੇ ਹੋਏ ਪਰਮਾਤਮਾ ਦਾ ਨਾਮ ਜਪ ਕੇ ਮੋਕਸ਼ ਪ੍ਰਾਪਤ ਕਰੀਏ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਅੱਗੇ ਵਾਸਤੇ ਸ਼ੁੱਧ ਮੱਤ ਦੀ ਸੰਗਤ ਜੀ ਅਸੀਸ ਬਖਸ਼ਿਸ਼ ਕਰਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪੂਰਾ ਦੇਖਣ ਲਈ। ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।